Nagar konsal Goniana ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਗੋਨਿਆਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਗੋਨਿਆਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਅੱਜ ਦਾ ਜੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਨਾਮ ਹੈ ਤੁਹਾਡਾ ਤੇ ਕਿਸ ਮੰਗਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਅ, ਆਪਾਂ ਜਿੱਥੇ ਖੜੇ ਆ, ਇਹ ਮੌਜੂਦਾ ਵਾਰਡ ਅੱਠ ਨੰਬਰ ਹੈ ਜੀ ਗੋਨਿਆਣਾ ਮੰਡੀ ਦਾ, ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਅਤੇ ਨਗਰ ਕੌਂਸਲ ਗੋਨਿਆਣਾ ਮੰਡੀ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਦੇਖੋ ਇੱਥੇ ਕਿੰਨਾ ਗੰਦ ਖਿਲਰਿਆ ਹੋਇਆ, ਇੱਥੇ ਗੰਦਗੀ ਦੇ ਢੇਰ ਲੱਗੇ ਹੋਏ ਆ। ਇਹਨਾਂ ਗੰਦਗੀ ਦੇ ਢੇਰਾਂ ਦੇ ਕਾਰਨ ਸਾਡੇ ਛੋਟੇ ਛੋਟੇ ਬੱਚਿਆਂ ਨੂੰ, ਜਿਹੜੇ ਕਿ ਪਹਿਲੀ ਦੂਜੀ ਕਲਾਸ 'ਚ ਪੜ੍ਹਦੇ ਆ, ਸਕੂਲ ਜਾਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਆ। ਉਹ ਵਿਚਾਰੇ ਇਸ ਗੰਦਗੀ ਦੇ ਢੇਰਾਂ ਵਿੱਚ ਡਿੱਗ ਜਾਂਦੇ ਨੇ, ਇਹ ਗੰਦੇ ਪਾਣੀ ਵਿੱਚ ਡਿੱਗ ਜਾਂਦੇ ਨੇ। ਇੱਥੇ ਬਹੁਤ ਮੁਸ਼ਕ ਮਾਰ ਰਿਹਾ ਹੈ, ਬਿਮਾਰੀਆਂ ਫੈਲ ਰਹੀਆਂ, ਲੋਕ ਦਿਨੋਂ ਦਿਨ ਬਿਮਾਰ ਹੋ ਰਹੇ ਆ। ਅਸੀਂ ਸਤਾਈ ਤਰੀਕ ਨੂੰ ਲਿਖਤੀ ਤੌਰ ਤੇ ਪੱਤਰ ਇੱਕ ਸ਼ਿਕਾਇਤ ਦੇ ਤੌਰ ਤੇ ਨਗਰ ਕੌਂਸਲ ਗੋਨਿਆਣਾ ਮੰਡੀ ਨੂੰ ਦਿੱਤਾ ਸੀ। ਉਹਨਾਂ ਤੋਂ ਰਿਸੀਵ ਕਰਾ ਕੇ ਸਟੈਂਪ ਲਵਾਈ ਸੀ ਔਰ ਸਾਈਨ ਕਰਵਾਏ ਸੀ, ਪਰ ਪੰਜ ਦਿਨ ਬੀਤ ਜਾਣ ਦੇ ਤੋਂ ਬਾਅਦ ਵੀ ਹਾਲੇ ਤੱਕ ਉਹਨਾਂ ਨੇ ਗੰਦਗੀ ਦੇ ਢੇਰ ਨਹੀਂ ਚੁਕਵਾਏ। ਅੱਜ ਫੇਰ ਅਸੀਂ ਜਦੋਂ ਨਗਰ ਕੌਂਸਲ ਗੋਨਿਆਣਾ ਮੰਡੀ ਵਿਖੇ ਪਹੁੰਚ ਕਰਕੇ ਆਪਣੀ ਸ਼ਿਕਾਇਤ ਤੇ ਕਾਰਵਾਈ ਨਾ ਹੋਣ ਬਾਰੇ ਗੱਲਬਾਤ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਦਾ ਕੋਈ ਨਾ ਕੋਈ ਹੱਲ ਕਰਾਂਗੇ, ਪਰ ਸਾਨੂੰ ਨਿੱਤ ਪ੍ਰਤੀਦਿਨ ਬਹੁਤ ਮੁਸ਼ਕਲ ਆ ਰਹੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਅਤੇ ਨਗਰ ਕੌਂਸਲ ਗੋਨਿਆਣਾ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਕਿਰਪਾ ਕਰਕੇ ਜਲਦੀ ਤੋਂ ਜਲਦੀ ਸਾਨੂੰ ਇਹਨਾਂ ਗੰਦਗੀ ਦੇ ਢੇਰਾਂ ਤੋਂ ਅਤੇ ਇਹਨਾਂ ਚਿੱਕੜ ਤੋਂ ਛੁਟਕਾਰਾ ਦਿਵਾਇਆ ਜਾਵੇ। ਧੰਨਵਾਦ।
ਕਾਰਨ ਦੇ ਵਿੱਚ ਹੀ ਲੰਘੇ ਟੱਪੇ ਨੂੰ ਇੰਨੇ ਕੁ ਮਜਬੂਰ ਹੋਏ ਪਏ ਆ, ਕਿਸੇ ਨੂੰ ਦੱਸਣ ਦੀ ਵੀ ਹੱਦ ਨਹੀਂ ਸਾਡੀ। ਨਾ ਕੋਈ ਸਾਡੀ ਪੰਚਾਇਤ ਨੇ ਹਲੇ ਕੋਈ ਸੁਣਵਾਈ ਕਰੀ ਇਸ ਗੱਲ ਦੇ ਵਿੱਚ, ਨਾ ਸਾਡੀ ਇਸ ਮ- ਮਹਿਕਮੇ ਪਾਣੀ ਵਾਲੇ ਨੇ ਕਰੀ, ਸੀਵਰੇਜ ਵਾਲਿਆਂ ਨੇ ਵੀ ਭਾਈ ਇੱਧਰ ਕੋਈ ਪਾਣੀ ਦਾ ਨਿਕਾਸ ਦਾ ਬਣਾਉਣਗੇ। ਜਿੰਨੇ ਵੀ ਘਰਾਂ ਦਾ ਪਾਣੀ ਪੈਂਦਾ ਹੈ, ਸਾਰਾ ਸੜਕ ਦੇ ਉੱਤੇ ਹੀ ਪੈਂਦਾ ਹੈ। ਇਹ ਸੀਵਰੇਜ ਨਾ ਪਾਣੀ ਕੋਈ ਕੱਢਦਾ ਨਹੀਂ, ਕਰਦਾ ਨਹੀਂ, ਸਾਰਾ ਪਾਣੀ ਇੱਥੇ ਹਰ ਵਕਤ ਲੀਕ ਹੋਏ ਤੋਂ ਜਦੋਂ ਵੀ ਕੋਈ ਮੌਕਾ ਆ ਕੇ ਵੇਖ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਜੋ ਆ ਪਾਣੀ ਹੈਗਾ, ਇਹ ਨਗਰ ਕੌਂਸਲ ਦਾ ਹੈਗਾ ਕਿ ਆਪਣੇ ਪਿੰਡ ਵਾਲੇ ਏਰੀਏ ਦਾ ਆ ਰਿਹਾ ਪਾਣੀ ਜੀ?
ਨਹੀਂ, ਪਿੰਡ ਦਾ ਸਾਡਾ ਕੋਈ ਪਾਣੀ ਨਹੀਂ, ਸਾਰਾ ਨਗਰ ਕੌਂਸਲ ਦਾ ਹੀ ਪਾਣੀ ਹੈ।
ਅੱਛਾ,
ਪਿੰਡ ਦਾ ਕੋਈ ਵੀ ਘਰ ਦਾ ਪਾਣੀ ਨਹੀਂ ਇੱਥੇ ਪੈਂਦਾ।
ਠੀਕ ਹੈ ਜੀ, ਤੇ
ਜਿੰਨੇ ਵੀ ਪੰਡੇ ਅਹ ਮੰਡੀ 'ਚ ਘਰ ਆ ਜੀ, ਇੱਧਰ ਹੀ ਇਸੇ ਦੇ ਅੱਠ ਨੰਬਰ ਵਾਰਡ ਦਾ ਹੀ ਪਾਣੀ ਪੈਂਦਾ, ਹੋਰ ਕਿਸੇ ਦਾ ਸਾਡੇ ਪਿੰਡ ਦਾ ਨਹੀਂ ਪੈਂਦਾ। ਆ ਸਾਨੂੰ ਤਾਂ ਬਸਤੀ ਵਾਲਿਆਂ ਨੂੰ ਇਹ ਡਿੱਕਾ ਲੱਗ ਰਿਹਾ, ਸਗੋਂ ਸਾਨੂੰ ਰਾਹ ਸੌਖਾ ਹੋਵੇ, ਸੁੱਕਾ ਹੋਵੇ, ਅਸੀਂ ਸੌਖਾ ਲੰਘ ਜਾਈਏ।
ਠੀਕ ਹੈ ਜੀ, ਧੰਨਵਾਦ।
ਇਹ ਆਪਦੇ ਪਾਣੀ ਦਾ ਹੱਲ ਜਿੱਥੇ ਵੀ ਕਰਨ, ਮਰਜ਼ੀ ਕਰਨ ਜੀ, ਸਾਡੇ ਪਾਣੀ ਲੀਕ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।